ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮੈਸਾਂ ਬੰਨ੍ਹਤੀਆਂ ਅੰਦਰ ਤੇ ਮੱਛਰ ਘਟ ਗਿਆ ਹੁਣ। ਅੱਜ ਛੇ ਦਿਨ ਹੋ ਗਏ ਭਾਦੋਂ ਚੜ੍ਹੀ ਨੂੰ ਤੇ ਭਾਦੋਂ ਵਿੱਚ ਫਿਰ ਮੱਛਰ ਘਟ ਜਾਂਦਾ। ਹੁਣ ਥੋੜ੍ਹਾ ਜਿਹਾ ਮੀਂਹ ਪੈਣ ਕਰਕੇ ਹਾਲੇ ਮਾੜਾ ਮੋਟਾ ਹੈ, ਇੱਕ ਦੋ ਦਿਨ ਧੁੱਪ ਪੈ ਗਈ ਫਿਰ ਜਮਾਂ ਹੀ ਹਟ ਜਾਣਾ। ਤੇ ਹੁਣ ਆਪਾਂ ਲਵਾਉਣਾ ਨਵਾਬ ਦਾ ਟੀਕਾ। ਉਹ ਮੱਝ ਦੇ ਡਾਕਟਰ ਸਾਹਿਬ ਆ ਗਏ, ਇਹ ਹੁਣੇ ਆਇਆ ਵਿਚਾਰਾ। ਆ ਜਾ, ਕੋਈ ਨਹੀਂ, ਤੈਨੂੰ ਵੀਡੀਓ ਕਿਆ ਕਹਿੰਦੀ ਆ, ਡਾਕਟਰ ਆ ਤੂੰ ਅਕਸ ਨੂੰ। ਇਹ ਬੰਦੇ ਸਾਡੇ ਸੰਗਦੇ ਆ ਵਿਚਾਰੇ। ਤੇ ਇਹਦੇ ਵੱਡੀ ਮੱਝ ਦੇ ਲਵਾਉਣਾ ਆਪਾਂ ਨੇ, ਜਿਹੜੀ ਆ ਇੱਧਰ ਨੂੰ ਦਿਖਦੀ ਹੈ, ਇਹਦੇ ਨਵਾਬ ਦਾ ਟੀਕਾ ਲਵਾਉਣਾ। ਪਿੱਠ ਪੂੜਾ ਦੇਖੋ ਮੱਝ ਦਾ ਕਾ ਏ ਮਾੜਾ ਮਾੜਾ ਹਲੇ ਪੂੰਛ ਲਾਉਣੀ ਆ ਮੈਂ ਸਾਨੂੰ ਡਾਕਟਰ। ਛੇ ਦਿਨ ਹੋ ਗਏ ਭਾਦੋਂ ਦੇ, ਭਾਦੋਂ 'ਚ ਤਾਂ ਮੱਛਰ ਜਾਲਾ ਪੈਣ ਲੱਗ ਜਾਂਦਾ ਜੀਰੀ 'ਚ, ਬ- ਜਾਲਾ ਪੈ ਗਿਆ। ਉਹ ਮੀਂਹ ਕਰਕੇ ਮਾੜਾ ਮੋਟਾ ਹੁੰਦਾ, ਰਾਤ ਨੂੰ ਥੋੜ੍ਹੀ ਚਲਾਉਂਦੇ ਫੁਆਰੇ। ਹੁਣ ਠੰਡਾ ਤਾਂ ਪਿਆ ਮੌਸਮ ਯਾਰ, ਰਾਤ ਨੂੰ ਤਾਂ ਹੁਣ ਠੰਡਾ ਹੋ ਗਿਆ। ਇਹ ਮੈਂ ਜਾਊਗੀ ਉੱਧਰ, ਇਹ ਥੋੜ੍ਹੀ ਜਿਹੀ ਗਰਮੀ ਵੱਧ ਮੰਨਦੀ ਹੈ, ਫਿਰ ਇਹਨੂੰ ਖੁੱਲ੍ਹੇ 'ਚ ਬੰਨ੍ਹਦੇ ਆ। ਇਹ ਵੀ ਠੰਡੇ 'ਚ ਆ, ਕੋਈ ਐਡੀ ਗਰਮੀ ਨਹੀਂ ਹੈ ਹੁਣ, ਰਾਤ ਨੂੰ ਨਹੀਂ ਹੈ ਐਡੀ ਗਰਮੀ, ਜੇ ਜ਼ਿਆਦਾ ਧੁੱਪ ਪੈ ਜਾਵੇ ਫਿਰ ਹੈ। ਚੱਲ ਫਿਰ ਲਾਈਏ ਟੀਕਾ। ਭਰ ਲਿਆਂਦਾ, ਦਿਖਾਈ। ਇਹ ਟੀਕਾ ਭਰਿਆ ਵਾ। ਚੱਲ ਇਹ ਤਾਂ ਆਪਾਂ ਰੱਖ ਲੈਂਦੇ ਹੁੰਦੇ ਹਾਂ ਸਾਂਭ ਕੇ ਟੀਕਾ, ਫਿਰ ਨਾਲ ਦੀ ਨਾਲ ਕਾਪੀ 'ਤੇ ਨੋਟ ਕਰ ਦਿੰਦੇ ਹਾਂ। ਜਿਹੜੇ ਵੀ ਕਿ ਜਿਹੜੀ ਵੀ ਮੱਝ ਦੇ ਲਵਾਉਂਦੇ ਆ ਨਾਲ ਸਣੇ ਤਰੀਕ, ਇੱਕ ਨਾ ਵੀਡੀਓ ਵੀ ਬਣਾ ਲੈਂਦੇ ਹਾਂ। ਹਰੇਕ ਵੀਡੀਓ ਪਾਉਂਦੇ ਵੀ ਨਹੀਂ ਹੈਗੇ, ਜਿਹੜਾ ਗੱਭਣ ਦਾ ਟੀਕਾ ਲਵਾਉਂਦੇ ਆ ਉਹ ਵੀਡੀਓ ਨਹੀਂ ਅਸੀਂ ਪਾਉਂਦੇ, ਨਾ ਅਸੀਂ ਇੱਕ ਨਾ ਰੱਖੜੀਆਂ ਦੀ ਵੀਡੀਓ ਪਾਉਂਦੇ ਹਾਂ, ਨਾ ਮੀਂਹ ਪਏ ਤੇ ਪਾਉਂਦੇ ਹਾਂ ਵੀ ਅੱਜ ਮੀਂਹ ਪੈ ਗਿਆ। ਬਸ ਅਸੀਂ ਤਾਂ ਉਹੀ ਪਾਉਂਦੇ ਹਾਂ ਜਿਹੜੀ ਮਤਲਬ ਦੀ ਹੈ, ਵੀ ਕਿਸੇ ਦੇ ਕੰਮ ਆਵੇ, ਨਾ ਕੋਈ ਫੇਮਸ ਹੋਣ ਦਾ ਇਹ ਹੈ। ਬਸ ਇੰਨਾ ਕਹਿੰਦੇ ਆ ਵੀ ਜਿਹੜਾ ਸਾਨੂੰ ਦੇਖ ਕੇ ਕੰਮ ਲੱਗੇ ਆ, ਬਹੁਤ ਬੰਦੇ ਲੱਗੇ ਆ, ਫੋਨ ਆਉਂਦੇ ਆ ਵੀ ਚੱਲ ਉਹਨਾਂ ਨੂੰ ਦਿਖਾਇਆ ਕਰੀਏ। ਚਲੋ ਠੀਕ ਆ ਜੀ, ਸ਼ੇਅਰ ਕਰਿਓ। ਹੁਣ ਟੀਕਾ ਲਵਾ ਲਈਏ। ਓਕੇ।